97.2%। ਕਿਵੇਂ ਦਾ ਲੱਗਾ ਜਦੋਂ ਨੰਬਰ ਆਏ, ਖੁਸ਼ੀ ਹੋਈ?
ਬਹੁਤ ਖੁਸ਼ੀ ਹੋਈ ਸੀ।
ਜਾਂ ਝਟਕਾ ਜਿਹਾ ਲੱਗਾ ਇੱਕਦਮ ਵੀ ਨਹੀਂ ਯਾਰ, ਜਦੋਂ ਪੇਪਰ ਆਉਣੇ ਆ, ਮੈਂ ਪੇਪਰਾਂ ਦੇ ਦਿਨਾਂ ਵਿੱਚ ਜੀ ਤੋੜ ਮਿਹਨਤ ਕਰਨੀ ਆ, ਇਦਾਂ ਦਾ ਕੁਛ ਰਹਿੰਦਾ ਸਿਸਟਮ, ਕਿੱਦਾਂ ਰਹਿੰਦਾ ਹੈ?
ਮੰਨਤ ਨਹੀਂ ਹੈ, ਮੇਰਾ ਨਾਮ ਕਸ਼ਿਸ਼ ਹੈ।
ਕਸ਼ਿਸ਼, ਕਸ਼ਿਸ਼, ਕਸ਼ਿਸ਼। ਸਰਕਾਰੀ ਸਕੂਲ ਪੜ੍ਹਦਾ ਮੈਂ, ਤੁਹਾਨੂੰ ਆਪਣੀ ਗੱਲ ਦੱਸਦਾ ਤੇ ਜਿਹੜੇ ਆਪਾਂ ਪੜ੍ਹਦੇ ਹੁੰਦੇ ਸੀ ਨਾ, ਸਾਨੂੰ ਮੈਥ ਤੇ ਇੰਗਲਿਸ਼ ਬੜੀ ਔਖੀ ਲੱਗਦੀ ਹੁੰਦੀ ਸੀ। ਪੰਜਾਬੀ ਤਾਂ ਚਲੋ ਠੀਕ ਹੁੰਦੀ ਸੀ, ਪਰ ਮੈਥ ਅੰਗਰੇਜ਼ੀ ਬੜੀ ਔਖੀ ਲੱਗਦੀ ਸੀ। ਜਦੋਂ ਪੇਪਰ ਵੀ ਆਉਣੇ ਨਾ, ਤੇ ਡਰ ਸਾਰਿਆਂ ਨੂੰ, ਯਾਨੀ ਕਿ ਸਾਡੀ ਪੂਰੀ ਕਲਾਸ ਨੂੰ ਡਰ ਹੁੰਦਾ ਸੀ ਵੀ ਹਾਏ ਯਾਰ, ਆਹ ਮੈਥ ਤੇ ਅੰਗਰੇਜ਼ੀ ਦਾ ਪੇਪਰ ਜਿਹੜਾ ਸੌਖਾ ਨਿਕਲ ਜੇ।
मैंने कैलकुलेट किया जब रिजल्ट अपना, परसेंटेज कैलकुलेट की, तो मैंने तो ज़्यादा एक्सपेक्ट किया था, तो फिर मैं रोने लग पड़ी थी तब।
ਨੰਬਰ ਆਏ ਤੁਹਾਡੇ?
91।
91। ਹੋਰ ਤੁਸੀਂ ਕੀ ਭਾਲਦੇ ਸੀਗੇ? ਜਿਹਨੇ ਆਉਂਦੀ ਕਿਸੇ ਦੇ 90%, ਕਿਸੇ ਦੇ 91%, ਕਿਸੇ ਦੇ 97%, ਕਿਸੇ ਦੇ ਕਾਏ। ਹੋਰ ਕੀ ਭਾਲਦੇ ਸੀ ਤੁਸੀਂ? ਸਤਿ ਸ਼੍ਰੀ ਅਕਾਲ ਜੀ, MH Punjab ਦੇ ਨਾਲ ਜੁੜ ਚੁੱਕੇ ਹੋ, ਸਵਾਗਤ ਹੈ ਤੁਹਾਡਾ। ਆਸ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਠੀਕ ਠਾਕ ਹੋਵੋਗੇ। 10ਵੀਂ ਦਾ ਤੇ 12ਵੀਂ ਦਾ ਰਿਜ਼ਲਟ ਜਿਹੜਾ ਆ ਪੰਜਾਬ ਦਾ ਵੀ ਤੇ CBSE ਦਾ ਵੀ ਜਿਹੜਾ ਆ ਘੋਸ਼ਿਤ ਹੋਇਆ, ਤੇ ਜਿਹਦੇ ਵਿੱਚ ਇਸ ਵਾਰ ਮੁੜ ਕੇ ਜਿਹੜੀਆਂ ਆ ਲੜਕੀਆਂ ਨੇ, ਯਾਨੀ ਕਿ ਕੁੜੀਆਂ ਨੇ ਜਿਹੜੀਆਂ ਆ ਮੱਲਾਂ ਮਾਰੀਆਂ ਪੰਜਾਬ ਦੇ ਵਿੱਚ। ਸਾਡੇ ਨਾਲ ਜ਼ਿਲ੍ਹਾ ਪਠਾਨਕੋਟ ਤੋਂ ਕੁਛ ਧੀਆਂ ਜਿਹੜੀਆਂ ਆ, ਕੁਛ ਲੜਕੀਆਂ ਜਿਨ੍ਹਾਂ ਨੇ 10ਵੀਂ ਦੀਆਂ ਤੇ 12ਵੀਂ ਦੀ ਪ੍ਰੀਖਿਆ ਦੇ ਵਿੱਚ ਜਿਹੜੇ ਚੰਗੇ ਨੰਬਰ ਲੈ ਕੇ ਹਾਸਲ ਕਰਕੇ ਜਿਹੜਾ ਆ ਆਪਣੇ ਮਾਪਿਓ ਦਾ ਨਾਮ ਰੋਸ਼ਨ ਕੀਤਾ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਤੇ ਆਪਣੇ ਜ਼ਿਲ੍ਹੇ ਦਾ ਵੀ ਨਾਮ ਰੋਸ਼ਨ ਕੀਤਾ, ਉਹ ਸਾਡੇ ਨਾਲ ਮੌਜੂਦ ਹੈ। ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ ਵੀ ਕਿੰਨੀਆਂ ਕੁ ਸ਼ਰਾਰਤੀ ਨੇ ਤੇ ਕਿੰਨੀਆਂ ਕੁ ਪੜ੍ਹਾਕੂ ਨੇ, ਕਿਉਂਕਿ ਨੰਬਰ ਵਧੀਆ ਹਾਸਲ ਕੀਤੇ ਸਾਰੀਆਂ ਨੇ। ਨਾਮ ਦੱਸ ਦਿਓ ਪਹਿਲਾਂ ਤੁਸੀਂ ਸਾਰਿਆਂ ਨੂੰ ਆਪਣਾ।
ਮੇਰਾ ਨਾਮ ਕਸ਼ਿਸ਼ ਹੈ।
ਹਾਂ।
ਮੇਰਾ ਨਾਮ ਗਗਨੀਤ ਹੈ।
मेरा नाम मन्नत है।
ਮੇਰਾ ਨਾਮ ਸ਼ਾਇਨਾ।
ਹੋਰ ਹੈ ਜੀ?
ਮੇਰਾ ਨਾਮ ਰੀਆ।
ਹਾਂ, ਕਸ਼ਿਸ਼ ਤੋਂ ਗੱਲ ਕਰਦੇ ਆਪਾਂ। ਕਸ਼ਿਸ਼, ਕਿੰਨੇ ਨੰਬਰ ਆਏ ਬੇਟਾ ਤੁਹਾਡੇ?
97.2%।
97.2%। ਕਿਵੇਂ ਦਾ ਲੱਗਾ ਜਦੋਂ ਨੰਬਰ ਆਏ, ਖੁਸ਼ੀ ਹੋਈ?
ਬਹੁਤ ਖੁਸ਼ੀ ਹੋਈ ਸੀ।
ਜਾਂ ਝਟਕਾ ਜਿਹਾ ਲੱਗਾ ਇੱਕਦਮ?
ਨਹੀਂ, ਖੁਸ਼ੀ ਹੋਈ ਸੀ ਬਹੁਤ ਜ਼ਿਆਦਾ।
ਤਿਆਰੀ ਪੂਰੀ ਸੀ?
ਐਕਸਪੈਕਟਡ ਹੀ ਮੈਨੂੰ।
ਹੈਗੇ ਸੀ, ਮਤਲਬ ਸੀਗਾ ਮਨ ਦੇ ਵਿੱਚ ਵੀ ਇੰਨੇ ਕੁ ਆ ਜਾਣੇ ਆ?
ਹਾਂਜੀ।
ਸਾਰੇ ਪੇਪਰ ਕਰਕੇ ਆਏ?
ਹਾਂਜੀ।
ਕਿੰਨਾ ਕੁ ਪੜ੍ਹੇ ਸੀਗੇ?
ਪੜ੍ਹਨਾ ਤਾਂ ਪੈਂਦਾ ਹੀ ਹੈ, ਬਹੁਤ ਜ਼ਿਆਦਾ ਪੜ੍ਹੇ ਸੀ, ਮਿਹਨਤ ਬਹੁਤ ਕੀਤੀ ਸੀ।
ਅੱਛਾ, ਕਿੰਨੇ ਘੰਟੇ ਪੜ੍ਹਦੇ ਰਹੇ ਹੋ ਤੁਸੀਂ ਆਪਣੇ ਪੇਪਰਾਂ ਦੇ ਦਿਨਾਂ ਵਿੱਚ? ਮਤਲਬ ਕਈ ਵਾਰੀ ਇਦਾਂ ਵੀ ਹੁੰਦਾ ਵੀ ਬੰਦਾ ਸਾਰਾ ਸਾਲ ਹੀ ਪੜ੍ਹਦਾ ਆ, ਕਈ ਵਾਰੀ ਐਂ ਹੁੰਦਾ ਆ ਵੀ ਨਹੀਂ ਯਾਰ, ਜਦੋਂ ਪੇਪਰ ਆਉਣੇ ਆ, ਮੈਂ ਪੇਪਰਾਂ ਦੇ ਦਿਨਾਂ ਦੇ ਵਿੱਚ ਜੀ ਤੋੜ ਮਿਹਨਤ ਕਰਨੀ ਆ, ਇਦਾਂ ਦਾ ਕੁਛ ਰਹਿੰਦਾ ਸਿਸਟਮ, ਕਿੱਦਾਂ ਦਾ ਰਹਿੰਦਾ ਹੈ?
ਪੂਰਾ ਸਾਲ ਤੇ ਜਿੱਦਾਂ ਮਤਲਬ ਸਕੂਲ ਵੀ ਜਾਣਾ ਹੁੰਦਾ ਤੇ ਉਹ ਜ਼ਿਆਦਾ ਤੋਂ ਜ਼ਿਆਦਾ 4 ਤੋਂ 5 ਘੰਟੇ ਹੀ ਮਿਲ ਪਾਉਂਦੇ ਆ ਸੈਲਫ ਸਟੱਡੀ ਨੂੰ। ਔਰ ਜਦੋਂ ਪੇਪਰ ਆਉਣ ਵਾਲੇ ਹੁੰਦੇ ਆ ਤਾਂ ਸਕੂਲ ਵਾਲੇ ਫ੍ਰੀ ਕਰ ਦਿੰਦੇ ਆ, ਉਸ ਟਾਈਮ ਤੇ ਸਾਰਾ ਦਿਨ ਹੀ ਮਿਹਨਤ ਕੀਤੀ।
ਤੇ ਜਿਹੜੇ ਘਰ ਪੜ੍ਹਦੇ, ਘਰੇ ਟਿਊਸ਼ਨ ਵਗੈਰਾ ਵੀ ਰੱਖੀਆਂ ਹੋਈਆਂ?
ਹਾਂਜੀ।
ਟਿਊਸ਼ਨ ਕਿੰਨੇ ਤੋਂ ਕਿੰਨਾ ਟਾਈਮ ਜਾਂਦੇ ਹੋ?
ਟਿਊਸ਼ਨ ਮੈਂ ਜਾਂਦੀ ਸੀਗੀ 1.5 ਤੋਂ 2 ਘੰਟੇ।
ਕੋਈ ਸਬਜੈਕਟ ਇਦਾਂ ਦਾ ਹੈਗਾ ਜਿਹ 'ਚ ਵੀਕ ਆ ਮੰਨਤ?
ਨਹੀਂ ਨਹੀਂ, ਸਾਰੇ ਹੀ ਠੀਕ ਹੈ।
ਸਾਰੇ ਹਿੰਦੀ, ਪੰਜਾਬੀ, ਮੈਥ?
ਹਾਂਜੀ।
ਸਾਰੇ ਹੀ ਮੰਨਤ ਘੋਲ ਕੇ ਪੀ ਗਈ ਹੈਂ? ਠੀਕ ਹੈ।
ਹਾਂਜੀ।
ਨਾ ਜਦੋਂ ਨੰਬਰ ਆਏ, ਪਤਾ ਲੱਗਾ ਵੀ ਪਾਸ ਹੋ ਗਈ ਆ ਮੰਨਤ, ਕਿਹਨੂੰ ਜ਼ਿਆਦਾ ਚਾਅ ਚੜਿਆ? ਤੈਨੂੰ ਜ਼ਿਆਦਾ ਚਾਅ ਚੜਿਆ, ਘਰਦਿਆਂ ਨੂੰ ਜ਼ਿਆਦਾ ਚਾਅ ਚੜਿਆ ਜਾਂ ਟੀਚਰਾਂ ਨੂੰ?
ਮੰਨਤ ਨਹੀਂ ਹੈ, ਮੇਰਾ ਨਾਮ ਕਸ਼ਿਸ਼ ਹੈ।
ਕਸ਼ਿਸ਼, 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 ਕਿਹਨੂੰ ਜ਼ਿਆਦਾ ਚਾਅ ਚੜਿਆ?
ਮੰਮਾ ਪਾਪਾ ਸਭ ਤੋਂ ਜ਼ਿਆਦਾ ਖੁਸ਼ ਸੀ। ਹਾਂਜੀ।
ਉਹ ਬਹੁਤ ਜ਼ਿਆਦਾ ਖੁਸ਼ੀ। ਤੇ ਕਸ਼ਿਸ਼?
ਕਸ਼ਿਸ਼ ਵੀ ਖੁਸ਼ ਸੀ।
ਅੱਗੇ ਕੀ ਨਾਂ ਤੁਸੀਂ ਦੱਸਿਆ ਆਪਣਾ? ਗੁਰਨੀਤ?
ਗਗਨੀਤ।
ਗਗਨੀਤ। ਗਗਨੀਤ, ਜਦੋਂ ਤੁਹਾਡੇ ਮਾਰਕਸ ਆਏ ਆ, ਤੁਹਾਨੂੰ ਪਤਾ ਲੱਗਾ, ਰਿਜ਼ਲਟ ਕਿੱਦਾਂ ਦੇਖਿਆ ਤੁਸੀਂ? ਪਹਿਲਾਂ ਮੈਨੂੰ ਦੱਸੋ।
ਰਿਜ਼ਲਟ ਮੇਰੇ ਜੋ ਬ੍ਰਦਰ ਹੈ, ਉਹ ਇਸੀ CBSE ਦੀ ਲਾਈਨ 'ਚ, ਉਹਨਾਂ ਨੇ ਦੱਸਤਾ ਹੀ ਮੈਨੂੰ।
ਅੱਛਾ, ਮਤਲਬ ਸਾਰੀਆਂ ਚੀਜ਼ਾਂ ਘਰੇ ਹੀ ਆ, ਬਾਹਰ ਜਾਣ ਦੀ ਲੋੜ ਨਹੀਂ ਪਈ। ਅੱਛਾ, ਫਿਰ ਕੀ ਦੱਸਿਆ ਉਹਨਾਂ ਨੇ, ਕੀ ਕਿਹਾ ਜਿਹੜੇ ਫੋਨ ਆਇਆ?
ਕੁਝ ਨਹੀਂ, ਉਹਨਾਂ ਨੇ ਮਾਰਕ ਲਿਸਟ ਸੈਂਡ ਕੀਤੀ। ਫਿਰ ਦੇਖ ਲਈ।
ਦੇਖ ਲਈ, ਕਿੱਦਾਂ ਲੱਗਾ?
ਠੀਕ ਲੱਗਾ ਹੀ, ਖੁਸ਼ੀ।
ਹੈ?
ਖੁਸ਼ੀ।
ਲੱਗਦਾ ਵੀ ਜਿੰਨੀ ਮਿਹਨਤ ਕੀਤੀ ਸੀ ਉਹਦਾ ਫਲ ਮਿਲ ਗਿਆ? ਵੱਧ ਮਿਲਿਆ ਜਾਂ ਘੱਟ ਮਿਲਿਆ?
ਘੱਟ ਮਿਲਿਆ।
ਨਹੀਂ, ਇਮਾਨਦਾਰੀ ਨਾਲ ਮੈਨੂੰ, ਇਮਾਨਦਾਰੀ ਨਾਲ ਗੁਰਨੀਤ, ਕਿੰਨੇ ਵਜੇ ਤੁਸੀਂ ਉੱਠਦੇ ਰਹੇ ਹੋ ਤੇ ਕਿੰਨੇ ਵਜੇ ਸੌਂਦੇ ਰਹੇ ਹੋ?
ਔਰ ਪੇਪਰ 'ਚ ਤੇ 4 ਵਜੇ ਉੱਠ ਜਾਂਦੀ ਰਹੀ ਹਾਂ ਤੇ ਇਦਾਂ ਤੇ 5, ਸਾਢੇ ਪੰਜ ਸੌਂਦੇ ਸੌ ਛੇਤੀ ਜਾਂਦੀ ਰਹੀ ਮੈਂ।
ਸੌਂਦੇ ਕਿੰਨੇ ਵਜੇ ਰਹੇ ਹੋ?
ਕੋਈ 10 ਵਜੇ ਤੱਕ ਸੋ ਜਾਂਦੀ ਮੈਂ।
ਗੁਰਨੀਤ ਕਿਹੜੇ ਸਬਜੈਕਟ ਵਿੱਚ ਕਮਜ਼ੋਰ ਹੈ?
ਸਾਇੰਸ।
ਸਾਇੰਸ ਚੋਂ ਕਿੰਨੇ ਮਾਰਕਸ ਆਏ ਸਾਇੰਸ 'ਚ?
ਸਾਇੰਸ 'ਚ ਕਮ ਹੀ ਹੈ।
ਕਿੰਨੇ?
46।
ਮਤਲਬ ਉਹ ਸਾਇੰਸ ਨੇ ਹੈ ਨਾ ਗੁਰਨੀਤ ਦਾ ਬੇੜਾ ਥੋੜਾ ਜਿਹਾ ਥੱਲੇ ਰਹਿਣ ਦਿੱਤਾ ਨਾ, ਨਹੀਂ ਤਾਂ ਵੱਧ ਹੋਣੇ ਸੀ ਮਾਰਕਸ।
ਹਾਂਜੀ।
ਉਹਦੇ ਕੀ ਕਾਰਨ ਹੈ, ਸਾਇੰਸ ਦੇ ਵਿੱਚੋਂ ਕਿਉਂ ਵੀਕ ਹੋ? ਕੀ ਕੀ ਮੰਨਦੇ ਹੋ ਤੁਸੀਂ ਆਪਣੇ ਆਪ ਦੇ ਵਿੱਚ, ਕੀ ਕਮਜ਼ੋਰੀ ਕੀ ਹੈ?
इंटरेस्ट नहीं बनता साइंस में।
ਅੱਛਾ, ਮੇਰਾ ਬੇਟਾ ਵੀ ਉਹਦਾ ਮੈਥ ਦੇ ਵਿੱਚ ਇੰਟਰਸਟ ਨਹੀਂ ਬਣਦਾ ਹੈਗਾ। ਇਹ ਕਿਉਂ ਮਤਲਬ ਇਦਾਂ ਹੁੰਦਾ ਆ ਭਈ ਤੁਹਾਡਾ ਕਿਹੜੇ ਕਿਹੜੇ ਸਬਜੈਕਟਾਂ 'ਚ ਇੰਟਰਸਟ ਆ ਵੈਸੇ?
मेरा मैथ्स में भी है, इंग्लिश में भी है। बाकी IT, Punjabi, इनमें तो होता ही है।
ਠੀਕ ਹੈ, ਬਾਕੀਆਂ ਚੋਂ ਸਾਰਿਆਂ ਚੋਂ ਨੰਬਰ ਸਹੀ ਹੈ, ਮੈਥ ਚੋਂ, ਅੰਗਰੇਜ਼ੀ ਚੋਂ?
ठीक है।
ਅੱਛਾ, ਅਸੀਂ ਪੜ੍ਹਦੇ ਹੁੰਦੇ ਸੀ, ਮੈਂ ਸਰਕਾਰੀ ਸਕੂਲ ਪੜ੍ਹਦਾ ਹੁੰਦਾ, ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਵੀ ਜਿਹੜੇ ਆਪਾਂ ਪੜ੍ਹਦੇ ਹੁੰਦੇ ਸੀ ਨਾ, ਸਾਨੂੰ ਮੈਥ ਤੇ ਇੰਗਲਿਸ਼ ਬੜੀ ਔਖੀ ਲੱਗਦੀ ਹੁੰਦੀ ਸੀ। ਪੰਜਾਬੀ ਤਾਂ ਚਲੋ ਠੀਕ ਹੁੰਦੀ ਸੀ, ਪਰ ਮੈਥ ਅੰਗਰੇਜ਼ੀ ਬੜੀ ਔਖੀ ਲੱਗਦੀ ਸੀ। ਜਦੋਂ ਪੇਪਰ ਵੀ ਆਉਣੇ ਨਾ, ਤੇ ਡਰ ਸਾਰਿਆਂ ਨੂੰ, ਯਾਨੀ ਕਿ ਸਾਡੀ ਪੂਰੀ ਕਲਾਸ ਨੂੰ ਡਰ ਹੁੰਦਾ ਸੀ ਵੀ ਹਾਏ ਯਾਰ, ਆਹ ਮੈਥ ਤੇ ਅੰਗਰੇਜ਼ੀ ਦਾ ਪੇਪਰ ਜਿਹੜਾ ਸੌਖਾ ਨਿਕਲ ਜੇ। ਤੁਹਾਡੀ ਬਾਕੀ ਦੀ ਵੀ ਕਲਾਸ ਨੂੰ ਕਿੱਦਾਂ ਦਾ ਡਰ ਸੀ? ਬਾਕੀ ਦੇ ਬੱਚੇ ਕਿੱਦਾਂ ਦੇ ਆ ਕਲਾਸ ਦੇ ਵਿੱਚ ਤੁਹਾਡੀ?
ठीक है सारे, एवरेज है।
ਐਵਰੇਜ ਹੈ, ਠੀਕ ਹੈ। ਅੱਗੇ।
कुछ अच्छे भी है।
ਮੰਨਤ, ਮੰਨਤ, ਮੰਨਤ ਨਾ, ਮੈਂ ਕਾਦਾ ਨਾਂ ਲਈ ਜਾਂਦਾ ਸੀ ਮੰਨਤ। ਮੰਨਤ, ਕਿੱਦਾਂ ਦਾ ਲੱਗਾ ਜਿਹੜੇ ਤੁਹਾਨੂੰ ਰਿਜ਼ਲਟ ਦਾ ਪਤਾ ਲੱਗਾ?
मतलब जैसे मैंने कैलकुलेट किया जब रिज़ल्ट अपना परसेंटेज कैलकुलेट की, तो मैंने तो ज़्यादा एक्सपेक्ट किया था, तो फिर मैं रोने लग पड़ी थी तब, क्योंकि मेहनत ज़्यादा की थी मैंने, मैथ्स के लिए ज़्यादा पढ़।
ਕਿੰਨੇ ਨੰਬਰ ਆਏ ਤੁਹਾਡੇ?
91।
91। ਹੋਰ ਤੁਸੀਂ ਕੀ ਭਾਲਦੇ ਸੀਗੇ?
मतलब मैंने 94 से ज़्यादा एक्सपेक्ट किया था।
90?
4 से ज़्यादा।
ਅੱਛਾ, 94% ਤੋਂ ਵੱਧ ਐਕਸਪੈਕਟ ਕੀਤਾ ਸੀ ਤੁਸੀਂ ਵੀ ਵੱਧ ਆਉਣਗੇ।
हाँ जी।
ਅੱਛਾ।
पर 91 आए।
ਤੇ 3% ਤਾਂ ਘੱਟ ਆਇਆ, ਤੁਸੀਂ ਰੋਣ ਕਾਹਨੂੰ ਡੈ ਪਏ?
नहीं, फिर भी मतलब बुरा लगा थोड़ा सा कि थोड़ी सी ज़्यादा मेहनत कर लेती और तो ठीक था।
ਅੱਛਾ। ਅੱਛਾ ਜੀ।
हाँ जी।
ਹਾਂ, ਕੀ ਨਾਮ ਬੇਟਾ ਤੁਹਾਡਾ?
ਸ਼ਾਇਨਾ।
ਸ਼ਾਇਨਾ। ਸ਼ਾਇਨਾ, ਤੁਹਾਨੂੰ ਕਿੱਦਾਂ ਦਾ ਫੀਲ ਹੋਇਆ? ਤੁਸੀਂ ਆਪ ਰਿਜ਼ਲਟ ਦੇਖਣ ਗਏ ਜਾਂ ਕਿਸੇ ਨੇ ਦੱਸਿਆ ਤੁਹਾਨੂੰ?
ਮੇਰੇ ਭਈਆ ਨੇ ਦੱਸਿਆ ਸੀ ਕਿ ਰਿਜ਼ਲਟ ਆ ਗਿਆ ਹੈ ਤੇ ਫਿਰ ਭਈਆ ਨੇ ਮੈਨੂੰ ਮਾਰਕਸ਼ੀਟ ਸੈਂਡ ਕਰਤੀ ਸੀ।
ਕਿਹੜੇ ਸਕੂਲ ਪੜ੍ਹਦੇ ਹੋ ਤੁਸੀਂ?
ਕੇਵੀ।
ਕੇਵੀ ਚ ਪੜ੍ਹਦੇ ਹੋ। ਹੱਸਦੇ ਘੱਟ ਹੋ ਤੁਸੀਂ।
ਨਹੀਂ, ਹੱਸਣੀ ਆ।
ਹੱਸਦੇ ਹੋ। ਤੇ ਕਿੱਦਾਂ ਦਾ ਲੱਗਾ, ਕਿੱਦਾਂ ਦੀ ਖੁਸ਼ੀ ਹੋਈ ਮਨ ਦੇ ਵਿੱਚ?
ਖੁਸ਼ੀ ਹੋਈ ਜੀ, ਮਤਲਬ ਠੀਕ ਸੀ ਮਾਰਕਸ, ਪਰ ਥੋੜ੍ਹੇ ਥੋੜ੍ਹੇ ਘੱਟ ਸੀ।
ਕਿੰਨੇ ਕੁ?
ਠੀਕ ਹੀ ਕਿਸੇ ਜੇ।
ਕਿੰਨੇ ਪਰਸੈਂਟ ਆਏ ਤੁਹਾਡੇ?
90%।
90%? ਮੈਨੂੰ ਤਾਂ ਸਮਝ ਨਹੀਂ ਆਉਂਦੀ, ਕਿਸੇ ਦੇ 90%, ਕਿਸੇ ਦੇ 91%, ਕਿਸੇ ਦੇ 97%, ਕਿਸੇ ਦੇ ਕਹੇ ਹੋਰ ਕੀ ਭਾਲਦੇ ਸੀ ਤੁਸੀਂ?
ਨਹੀਂ, ਥੋੜ੍ਹੇ ਜ਼ਿਆਦਾ, ਕੋਈ 95 ਤੱਕ ਠੀਕ ਸੀ।
ਹਾਂ, ਮੈਂ ਇਹ ਤਾਂ ਗੱਲ ਕਰਦਾ ਪਿਆ ਆ ਵੀ ਅਸੀਂ ਕਈ ਵਾਰੀ ਨਾ ਇਹ ਐਕਸੈਪਟ ਕਰ ਲੈਂਦੇ ਆ ਵੀ ਯਾਰ ਵੀ ਜਿੰਨਾ ਮਿਲ ਗਿਆ ਠੀਕ ਆ, ਪਰ ਜ਼ਿੰਦਗੀ ਜਿਹੜੀ ਆ ਵਾਕਈ ਅੱਜ ਕੱਲ੍ਹ ਜਿਹੜੀ ਦੌੜ ਜਿਹੜੀ ਆ ਉਹ ਪਰਸੈਂਟੇਜ ਦੀ ਲੱਗੀ ਹੋਈ ਆ, ਹਰ ਪਾਸੇ ਜਿਹੜੀ ਆ ਪਰਸੈਂਟੇਜ ਦੀ ਦੌੜ ਆ। ਤੇ ਤਾਂ ਕਰਕੇ ਆਪਾਂ ਇਹਨਾਂ ਨਾਲ ਇਹ ਗੱਲਬਾਤ ਕਰਦੇ ਪਏ ਆ ਵੀ ਕਿਉਂ ਇਹਨਾਂ ਨੂੰ ਜ਼ਰੂਰੀ ਕਿਉਂ ਹੀ ਲਾਜ਼ਮੀ ਕਿਉਂ ਆ ਵੀ ਮਾਰਕਸ ਵੱਧ ਲੈਣੇ। ਪਹਿਲਾ ਕੁਐਸਚਨ ਤੁਹਾਨੂੰ।
ਅੱਜ ਕੱਲ੍ਹ ਜਿਹੜੀ ਜਨਰੇਸ਼ਨ ਹੈ, ਸੋਸਾਇਟੀ ਦੇ ਵਿੱਚ ਬੜਾ ਜ਼ਿਆਦਾ ਕੰਪੀਟੀਸ਼ਨ ਹੈ। ਇਸ ਕਰਕੇ ਸਾਡੇ ਜਿੰਨੇ ਜ਼ਿਆਦਾ ਪਰਸੈਂਟੇਜ ਆਉਣ ਉਨਾ ਚੰਗਾ, ਕਿਉਂਕਿ ਬੱਚੇ ਪੁਆਇੰਟ ਪੁਆਇੰਟ ਦੀ ਪਰਸੈਂਟੇਜ ਤੋਂ ਰਹਿ ਜਾਂਦੇ ਆ। ਇਸ ਕਰਕੇ ਸਾਨੂੰ ਆਪਣਾ ਬੈਸਟ ਦੇਣਾ ਚਾਹੀਦਾ ਤਾਂ ਕਿ ਅਸੀਂ ਕਿਸੇ ਵੀ ਪਾਸੋਂ ਰਹਿ ਨਾ ਜਾਈਏ, ਲੈਕ ਨਾ ਕਰੀਏ ਅਸੀਂ। ਇਸ ਕਰਕੇ ਬੱਚਿਆਂ ਨੂੰ ਮਿਹਨਤ ਕਰਨੀ ਚਾਹੀਦੀ ਹੈ ਤਾਂ ਕਿ ਉਹ ਹਰ ਇੱਕ ਸਟੈਪ ਉਹਨਾਂ ਦਾ ਜਿਹੜਾ ਹੋਏ ਸਹੀ ਹੋਏ, ਉਹ ਆਪਣੇ ਡਰੀਮ ਨੂੰ ਅਚੀਵ ਕਰ ਪਾਉਣ।
ਗੁਰਨੀਤ ਕਿਹੜੇ ਸਬਜੈਕਟ ਦੇ ਵਿੱਚ ਹੈ?
ਸ਼ਾਈਨ।
ਸ਼ਾਇਨਾ, ਸ਼ਾਇਨਾ ਕਿਹੜੇ ਸਬਜੈਕਟ ਦੇ ਵਿੱਚ ਵੀਕ ਹੈ?
ਮੈਥਮੈਟਿਕਸ।
ਮੈਥ ਦੇ ਵਿੱਚ ਵੀਕ ਹੈ। ਅੱਛਾ, ਤੂੰ ਵੀ ਮੇਰੇ ਵਰਗੀ ਹੈ। ਅੱਛਾ, ਅੱਗੇ ਕੀ ਨਾਮ ਤੁਹਾਡਾ?
ਰੀਆ।
ਰੀਆ। ਰੀਆ, ਕਿੰਨੇ ਪਰਸੈਂਟ ਮਾਰਕਸ ਆਏ?
76।
70?
6।
76%। ਕਿਹੜੇ ਸਕੂਲ ਪੜ੍ਹਦੇ ਹੋ?
Government senior secondary.
ਮੇਰੇ ਖਿਆਲ 12ਵੀਂ ਕਲੀਅਰ ਕੀਤੀ ਤੁਸੀਂ?
ਹਾਂਜੀ।
ਹੈਂ, ਕਮਜ਼ੋਰ ਵਾਹਵਾ ਹੋ ਤੁਸੀਂ।
Medical student.
Medical student ਹੋ ਤੇ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦੇ?
ਪੜ੍ਹਾਈ ਦਾ ਜ਼ਿਆਦਾ ਫਿਰ ਬੋਝ ਹੋਣ ਕਾਰਨ।
ਨਹੀਂ, ਪਰ ਆਪਣੀ ਸਿਹਤ ਦਾ ਵੀ ਤਾਂ ਧਿਆਨ ਰੱਖਣਾ ਪੈਂਦਾ ਕਿ ਨਹੀਂ ਨਹੀਂ ਪੈਂਦਾ? ਖਾਣਾ ਖੁਣਾ ਖਾਂਦੇ ਹੋ ਟਾਈਮ ਨਾਲ? ਹੈਂ?
ਹਾਂਜੀ।
ਠੀਕ ਹੈ। ਕਿੱਦਾਂ ਲੱਗਾ ਜੇ ਪਤਾ ਲੱਗਾ ਵੀ ਮੇਰੇ 76% ਮਾਰਕਸ ਆਏ ਆ, ਉਹ ਵੀ ਮੈਡੀਕਲ ਦੇ ਵਿੱਚ?
ਖੁਸ਼ੀ ਹੋਈ ਵੈਸੇ ਤੇ ਘਰਦਿਆਂ ਨੂੰ ਜ਼ਿਆਦਾ ਹੋਈ ਹੈ ਕਿ ਇੰਨੇ ਨੰਬਰ ਲੈ ਲਏ ਮੈਡੀਕਲ ਫੀਲਡ 'ਚ।
ਕੀ ਬਣਨਾ ਵਾ?
ਡਾਕਟਰ।
ਕਾਹਦੀ?
ਡਾਕਟਰ।
ਕਾਹਦੀ ਬਣਨਾ ਡਾਕਟਰ? ਇਹ ਨਹੀਂ ਪਤਾ?
ਨਹੀਂ, ਡਾਕਟਰ ਬਣਨਾ ਦੇ ਪੇਸ਼ੈਂਟ।
ਕਾਹਦੀ ਡਾਕਟਰ ਬਣਨਾ?
ਆਪਰੇਸ਼ਨ।
ਕਾਹਦਾ ਆਪਰੇਸ਼ਨ ਕਰਨਾ? Best of luck. ਠੀਕ ਹੈ, ਰੱਬ ਤੇਰੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਤੁਸੀਂ ਕੀ ਬਣਨਾ ਹੈ?
ਏਅਰ ਫੋਰਸ ਜਾਣਾ, ਇੰਡੀਅਨ ਏਅਰ ਫੋਰਸ 'ਚ।
ਇੰਡੀਅਨ ਏਅਰ ਫੋਰਸ ਜਾਣਾ ਵਾ?
ਹਾਂਜੀ।
ਕੀ ਕਰਾਂਗੇ ਫਿਰ ਜਾ ਕੇ ਇੰਡੀਅਨ ਏਅਰ ਫੋਰਸ 'ਚ?
ਫਿਰ ਉੱਥੇ ਫਾਈਟਰ ਪਲੇਨ ਉਡਾਵਾਂਗੇ।
ਅੱਛਾ, ਫਿਰ?
ਫਿਰ ਆਪਣੇ ਨੇਸ਼ਨ ਨੂੰ ਸਰਵ ਕਰਾਂਗੇ।
ਵੈਰੀ ਗੁੱਡ। ਅੱਛਾ, ਆਹ ਜਿਹੜੇ ਹੁਣ ਥੋੜ੍ਹੇ ਪਟਾਕੇ ਪਟੂਕੇ ਪਏ, ਧਮਾਕੇ ਧਮੂਕੇ ਹੋਏ ਪਠਾਨਕੋਟ ਦੇ ਵਿੱਚ, ਦਿਲ ਕਰਦਾ ਸੀ ਵੀ ਮੈਂ ਵੀ ਹੋਣੀ ਚਾਹੀਦੀ ਸੀ?
ਥੋੜ੍ਹਾ ਬਹੁਤਾ।
ਹੈਂ?
ਕਰਦਾ ਸੀ।
ਕਰਦਾ ਸੀਗਾ, ਹਾਂ, ਪਰ ਹਜੇ ਪੜ੍ਹਦੇ ਪਏ ਹੋ ਨਾ?
ਹਾਂਜੀ।
ਠੀਕ ਹੈ, ਠੀਕ ਹੈ। ਗਾਂਹ ਕੀ ਦਿਲ ਦੇ ਵਿੱਚ ਹੈਗਾ ਵੀ ਮੈਂ ਗਾਂਹ ਕਿੱਦਾਂ ਜਿਹੜਾ ਆਪਾਂ ਇਹ ਜਿਹੜੀ ਫੀਲਡ ਜਿਹੜੀ ਤੁਸੀਂ ਕਹੀ ਆ, ਇਹਨੂੰ ਕਿੱਦਾਂ ਆਪਾਂ ਟੱਚ ਕਰਨਾ ਆ, ਕੀ ਕੀ ਕਰਨਾ ਆ? ਕੋਈ ਪਲਾਨ ਹੈਗਾ ਜ਼ਿੰਦਗੀ ਦਾ?
ਉਹ ਤਾਂ ਮਿਹਨਤ ਤਾਂ ਕਰਨੀ ਪਏਗੀ। ਹੁਣ ਜੇ ਆਪਾਂ ਗੋਲ ਸੈਟਿੰਗ ਕੀਤੀ ਹੈ ਤਾਂ ਉਹਦੇ ਲਈ ਸਾਨੂੰ ਪੜ੍ਹਨਾ ਵੀ ਪਏਗਾ, ਮਿਹਨਤ ਵੀ ਕਰਨੀ ਪਏਗੀ। ਥੋੜ੍ਹੇ ਜਿਹੇ ਵਿੱਚ ਫੇਲੀਅਰਸ ਵੀ ਆਉਂਦੇ ਆ ਜਰਨੀ ਦੇ ਵਿੱਚ, ਉਹਨੂੰ ਵੀ ਸਾਨੂੰ ਫੇਸ ਕਰਨਾ ਹੀ ਪਏਗਾ। ਉਹਦੇ ਤੋਂ ਵੀ ਆਪਾਂ ਕੁਛ ਨਾ ਕੁਛ ਜਿਹੜੀ ਸਾਨੂੰ ਸਿੱਖਾਂ ਮਿਲਣਗੀਆਂ, ਉਹਨਾਂ ਨੂੰ ਵੀ ਇੰਪਰੂਵ ਕਰਨਾ ਚੀਜ਼ਾਂ ਨੂੰ, ਔਰ ਫੇਰ ਹੀ ਸਕਸੈਸ ਮਿਲੇਗੀ।
ਜਿਹੜੇ ਫੇਲੀਅਰਸ ਆਉਂਦੇ ਨੇ, ਕਈ ਲੋਕੀ ਡਰ ਜਾਂਦੇ ਆ ਉਹਨਾਂ ਫੇਲੀਅਰਸ ਤੋਂ।
ਡਰਨਾ ਨਹੀਂ ਚਾਹੀਦਾ, ਕਿਉਂਕਿ ਉਹੀ ਚੀਜ਼ਾਂ ਸਾਨੂੰ ਸਿਖਾਉਂਦੀਆਂ ਨੇ ਕਿ ਸਾਡੇ ਕੋਲ ਕਿੱਥੇ ਕਮੀ ਰਹਿ ਗਈ ਆ। ਫਿਰ ਆਪਾਂ ਉਹਨਾਂ ਨੂੰ ਪੂਰਾ ਕਰਕੇ ਤੇ ਅੱਗੇ ਆਪਾਂ ਵੱਧ ਸਕਦੇ ਹਾਂ। ਜੇ ਆਪਾਂ ਇੱਦਾਂ ਹੀ ਸਾਨੂੰ ਕੁਛ ਨਾ ਕੁਛ ਅੱਛਾ ਹੀ ਮਿਲੀ ਜਾਏ, ਫਿਰ ਉਸ ਚੀਜ਼ ਦੀ ਕਦਰ ਵੀ ਘੱਟ ਹੁੰਦੀ ਹੈ ਥੋੜ੍ਹੀ। ਇਸ ਕਰਕੇ ਫੇਲੀਅਰਸ ਵੀ ਜ਼ਰੂਰੀ ਹੁੰਦੇ ਆ।
ਕਿੰਨਾ ਟਾਈਮ ਪੜ੍ਹਦੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ?
ਪੇਪਰ ਦੇ ਦਿਨਾਂ ਦੇ ਵਿੱਚ ਤਾਂ ਸਵੇਰੇ ਉੱਠ ਜਾਂਦੀ ਸੀ ਮੈਂ 5 ਵਜੇ, ਫਿਰ ਉਸ ਤੋਂ ਬਾਅਦ ਪੜ੍ਹਦੀ ਰਹਿੰਦੀ ਸੀ ਥੋੜ੍ਹੀ ਥੋੜ੍ਹੀ ਬ੍ਰੇਕ ਲੈ ਕੇ।
ਸੱਚ ਬੋਲੀ ਜਾਂਦੇ?
ਹਾਂਜੀ।
ਪੱਕਾ?
ਪੱਕਾ।
ਮੈਂ ਪਾਪਾ ਨੂੰ ਫੋਨ ਲਾ ਕੇ ਪੁੱਛ ਲੈਣਾ।
ਪੁੱਛ ਲਿਓ।
ਹਾਂ, ਠੀਕ ਹੈ। ਫਿਰ?
ਫਿਰ ਜਿਹੜੀ ਮਿਹਨਤ ਕਰਾਂਗੇ ਤੇ ਫਿਰ ਫਲ ਤੇ ਮਿਲੇਗਾ ਉਹਦਾ ਜ਼ਰੂਰ।
ਅੱਛਾ, ਇਹ ਨਾ ਗਰਨੀਤ ਨਾ?
ਗਗਨੀਤ।
ਗਗਨੀਤ। ਇੱਕ ਨਾਂ ਤੁਹਾਡੇ ਨਾ ਵਿੱਚੋਂ ਭੁੱਲ ਜਾਂਦਾ ਮੈਂ, ਗਗਨੀਤ। ਚਲੋ ਕੋਈ ਨਾ। ਗਗਨੀਤ, ਤੁਹਾਡਾ ਕੀ ਏਮ ਆ ਵੀ ਕੀ ਬਣਨਾ, ਕੀ ਗੋਲ ਕੀ ਹੈ ਜ਼ਿੰਦਗੀ ਦਾ, ਲਾਈਫ ਦਾ?
IAS।
IAS, ਠੀਕ ਹੈ। ਕਿੱਦਾਂ ਬਣੋਗੇ?
मेहनत करके।
ਹਾਂ, ਇਸ ਤੋਂ ਅੱਗੇ 10th clear ਕੀਤੀ ਤੁਸੀਂ?
हाँ जी।
ਇਸ ਤੋਂ ਅੱਗੇ ਫਿਰ ਕੀ ਕਰ ਰਹੇ ਹੋ?
ਅੱਗੇ ਨਾਨ ਮੈਡੀਕਲ।
ਨਾਨ ਮੈਡੀਕਲ ਰੱਖ ਰਹੇ ਹੋ, ਠੀਕ ਹੈ। ਨਾਨ ਮੈਡੀਕਲ ਤੋਂ ਬਾਅਦ ਫਿਰ IAS ਬਣਨ ਵਾਸਤੇ ਕੀ ਕਰਨਾ ਪੈਂਦਾ ਹੈ?
देखो, अभी नहीं पता।
ਹਜੇ ਨਹੀਂ ਪਤਾ, ਠੀਕ ਹੈ। ਉਹਦੀ ਜਾਣਕਾਰੀ ਰੱਖਣੀ ਵੀ ਜ਼ਰੂਰੀ ਹੈ ਗਗਨੀਤ।
कर रहे हैं इकट्ठे धीरे धीरे।
ਹਾਂਜੀ?
धीरे धीरे इकट्ठे कर रहे हैं।
ਹਾਂ, ਉਹਦੀ ਜਾਣਕਾਰੀ ਰੱਖਣੀ ਵੀ ਜ਼ਰੂਰੀ ਹੈ ਵੀ ਗਾਂਹ ਕਰਨਾ ਕੀ ਹੈ। ਜੇ ਤੁਹਾਡੇ ਮਨ ਦੇ ਵਿੱਚ ਹੈ ਨਾ ਤੁਸੀਂ IAS ਬਣਨਾ, ਉਹ ਬਣਨਾ ਕਿੱਦਾਂ ਆ, 10ਵੀਂ ਤੋਂ ਬਾਅਦ ਕੀ ਕਰਨਾ, 12ਵੀਂ ਤੋਂ ਬਾਅਦ ਕੀ ਕਰਨਾ, ਉਹਦੇ ਵਾਸਤੇ ਵੀ ਜਾਣਕਾਰੀ ਰੱਖਣੀ ਜ਼ਰੂਰੀ ਆ, ਹੈ ਨਾ? ਤੇ ਕਿੱਦਾਂ ਦਾ ਦਿਨਚਰਿਆ ਰਹਿੰਦਾ ਤੁਹਾਡਾ? ਕਿੱਦਾਂ, ਸਵੇਰੇ ਕਿੰਨੇ ਵਜੇ ਉੱਠਦੇ ਹੋ, ਕਿੰਨਾ ਟਾਈਮ ਸਟੱਡੀ ਕਰਦੇ ਹੋ, ਕੀ ਕਰਦੇ ਹੋ?
सुबह वही 5 बजे उठ के।
ਸਾਰੀਆਂ 5 ਵਜੇ ਉੱਠ ਜਾਂਦੀਆਂ ਸਹੇਲੀਆਂ ਤੁਸੀਂ ਇਹ ਸਾਰੀਆਂ? ਤੁਸੀਂ ਸਾਰੀਆਂ ਸਹੇਲੀਆਂ ਹੋ?
हाँ जी।
ਹੈਂ? ਪਹਿਲਾਂ ਤਾਂ ਨਹੀਂ ਮਿੱਥ ਕਿੱਥ ਕੇ ਆਈਆਂ ਵੀ ਲੈ ਵੀ 5 ਵਜੇ ਆਪਾਂ ਕਹਿਣਾ ਜੇ ਇੰਟਰਵਿਊ ਹੋਈ ਤਾਂ?
नहीं, नहीं।
सच में 5 बजे।
ਹੈਂ?
सच में 5 बजे उठते।
ਤੁਸੀਂ ਵੀ?
नहीं।
ਇਹ ਦੇਖਿਆ ਇਮਾਨਦਾਰ। ਤੁਸੀਂ ਕਿੰਨੇ ਵਜੇ ਉੱਠਦੇ ਹੋ?
मैं 6, 6:30 इतने बजे।
6, 6:30 ਵਜੇ, ਹੈ ਨਾ?
हाँ, पेपर वाले दिन, हाँ, वहाँ पे।
ਠੀਕ ਹੈ। ਤੁਸੀਂ?
ਮੈਂ 8-9 ਵਜੇ।
8-9 ਵਜੇ?
ਸੁੱਤੇ ਪਏ ਕੀ ਸੁਪਨੇ ਦੇਖਦੇ ਹੋ ਵੀ ਮੈਂ ਇਹ ਏਮ ਪੂਰਾ ਕਰਨਾ, ਇਹ ਏਮ ਪੂਰਾ ਕਰਨਾ, ਹੈ ਨਾ?
ਨਹੀਂ, ਆਪਣੇ ਮਾਈਂਡ ਨੂੰ ਪੂਰੀ ਰੈਸਟ ਚਾਹੀਦੀ ਹੈ। 9 ਘੰਟੇ ਦੀ ਨੀਂਦ ਜ਼ਰੂਰੀ ਹੁੰਦੀ ਹੈ, ਇਸ ਕਰਕੇ ਲੈਣੀ ਚਾਹੀਦੀ ਹੈ।
ਅੱਛਾ, ਮਤਲਬ ਦਿਮਾਗ ਨੂੰ ਐ ਪੂਰੀ ਰੈਸਟ ਦੇ ਕੇ ਫੇਰ ਤੁਸੀਂ ਪੜ੍ਹਦੇ ਹੋ?
ਹਾਂਜੀ।
ਅੱਛਾ, ਇਹ ਪੇਪਰ ਜਿਹੜੇ ਹੋਏ ਆ, ਕਿੰਨੇ ਕੁ ਟਫ ਸੀਗੇ ਤੁਹਾਡੇ?
मैथ्स का तो मैं कहूँगी टफ था, बाकी साइंस का थोड़ा सा ट्रिकी था। हमारे जो क्लास वाले थे उनको थोड़ा सा ट्रिकी लगा था, बट मेरा फेवरेट सब्जेक्ट है ना साइंस, तो फिर मेरे लिए ठीक था। मैथ्स का मैं कहूँगी टफ था, बाकी ठीक था सारा। ईजी पेपर आए थे, इतने टफ हाँ जी।
ਈਜ਼ੀ ਆਇਆ ਸੀਗਾ? ਸਾਰੇ ਕਲਾਸ ਵਾਲਿਆਂ ਨੂੰ ਈਜ਼ੀ ਲੱਗਦਾ ਪਿਆ ਸੀ ਜਾਂ ਇਕੱਲਾ ਤੁਹਾਨੂੰ?
नहीं नहीं, मतलब जिसने पढ़ाई की होगी उसको तो इजी लग रहा होगा। मतलब मेरे दोस्त हैं ना, उनको थोड़ा सा टफ लगा था क्योंकि उन्होंने इतनी पढ़ाई नहीं की थी, इसीलिए।
ਲੱਗਦਾ ਪਿਆ ਸੀ ਕਈਆਂ ਨੂੰ ਨਾ ਟਫ।
हाँ जी, हाँ जी।
ਤੁਹਾਨੂੰ?
ठीक ही।
ਤੁਸੀਂ ਆਪ ਦੱਸੋ, ਆਪ ਦੱਸੋ, ਕਿੱਦਾਂ ਕਿੱਦਾਂ ਲੱਗਦਾ ਸੀ ਪੇਪਰ ਤੁਹਾਡਾ?
ठीक थे सारे, वही साइंस का मुझे टफ लगता था।
ਸਾਇੰਸ ਦਾ ਔਖਾ ਲੱਗਦਾ ਸੀ ਨਾ? ਹਾਂ, ਤੇ ਫਿਰ ਸਾਇੰਸ ਦੀ ਟਿਊਸ਼ਨ ਨਹੀਂ ਰੱਖੀ ਤੁਸੀਂ?
ट्यूशन आसपास नहीं थी ना, फिर लास्ट में जब ईयर खत्म
ਇਹ ਬੜੀ ਪ੍ਰੋਬਲਮ ਹੈ ਨਾ।
आसपास।
ਟਿਊਸ਼ਨਸ ਵਗੈਰਾ ਘੱਟ ਮਿਲਦੀਆਂ ਹੁਣ, ਹਨਾ? ਮਿਲ ਜਾਂਦੀਆਂ ਤੁਹਾਨੂੰ ਆਸਾਨ ਦੇ ਵਿੱਚ? ਕਿਉਂਕਿ ਪਿੰਡ ਦੇ ਥਾਂ ਦੇ ਵਿੱਚ ਰਹਿੰਦੇ ਹੋ ਤੁਸੀਂ ਤੇ ਆਸਾਨੀ ਨਾਲ ਟਿਊਸ਼ਨਸ ਮਿਲ ਜਾਂਦੀਆਂ ਜਾਂ ਹੁੰਦੀ ਹੈ ਪ੍ਰੋਬਲਮ?
ऐसे मतलब रूरल एरियाज़ में थोड़ी सी कम होती हैं, क्योंकि लोगों में इतनी ज़्यादा पता भी नहीं होता कि एजुकेशन का क्या ज़्यादा वो है, मूल्य क्या उसका, तो उसके कारण थोड़ी सी कम फैसिलिटीज़ होती हैं, बट ठीक है, मतलब हमारे यहाँ पे पास
ਪਰ ਕਿੰਨਾ ਕੁ ਕਸ਼ਿਸ਼, ਕਿੰਨੀ ਕੁ ਲੋੜ ਹੈ ਸਾਨੂੰ ਟਿਊਸ਼ਨਾਂ ਦੀ? ਕਿਉਂਕਿ ਸਕੂਲ ਵਾਲੇ ਕਹਿੰਦੇ ਜੇ ਅਸੀਂ ਪੜ੍ਹਾਉਂਦੇ ਆ ਤਾਂ ਫਿਰ ਤਾਂ ਟਿਊਸ਼ਨਾਂ ਦੀ ਲੋੜ ਹੀ ਨਹੀਂ ਹੈਗੀ।
वो तो अपने पे डिपेंड करता है कि हमें नीड है या नहीं, टीचर पे हमें कितना का समझ आ रहा है स्कूल वाले टीचर से। तो अगर हमें कुछ कंसेप्ट जो होते हैं वो ट्यूशन से ज़्यादा क्लियर होते हैं, कुछ स्कूल से ज़्यादा क्लियर होते हैं।
ਸ਼ਰਾਰਤਾਂ ਕਰਦੇ ਹੋ ਸਕੂਲ ਦੇ ਵਿੱਚ ਤੁਹਾਡੇ ਪੰਜਾਂ 'ਚੋਂ ਕੋਈ? ਸੱਚੋ ਸੱਚ ਦੱਸਿਓ।
थोड़ी बहुत ही।
ਕਿੱਦਾਂ ਦੀਆਂ ਸ਼ਰਾਰਤਾਂ?
हमारे जो स्कूल में वहाँ पे एक वो लगे हैं, ट्रीज लगे हैं मैंगो के। हाँ। तो वहाँ पे गर्मियों में हम वो खाते हैं अम्बियाँ तोड़ तोड़ के, जब हमारे प्रिंसिपल मैम मना करते हैं हमें, हाँ। फिर भी हम खाते
ਟੀਚਰਸ ਮਨਾ ਕਰਦੇ ਹੋਣੇ ਨਾ? ਕੌਣ ਕੌਣ? ਦੋਨੋਂ ਜਣੀਆਂ? ਦੋਨੋਂ ਜਣੀਆਂ? ਅੱਛਾ, ਤੁਸੀਂ ਕਿਸੇ ਹੋਰ ਸਕੂਲ ਪੜ੍ਹਦੇ ਹੋ ਨਾ? ਇਹ ਤੁਸੀਂ DPS ਪੜ੍ਹਦੇ ਹੋ? ਦਿੱਲੀ ਪਬਲਿਕ ਸਕੂਲ ਨਾ? ਠੀਕ ਹੈ। ਇਹ ਸਕੂਲ ਕਿੱਥੇ ਤੁਹਾਡਾ?
पठानकोट।
ਚੱਕ ਚੱਕ ਉਲਾੜੀ ਹੈ ਨਾ?
ਚੱਕ ਉਲਾੜੀ, ਚੱਕ।
ਤੇ ਤੁਸੀਂ KV ਪੜ੍ਹਦੇ ਹੋ, ਹੈ ਨਾ? ਤੇ ਫਿਰ ਮੁੜ ਕੇ ਆ ਕੇ ਘਰੇ ਇੱਥੇ ਵੀ ਖੇਡਦੀਆਂ ਹੋ?
नहीं।
ਖੇਡਣ ਦਾ ਟਾਈਮ ਨਹੀਂ ਮਿਲਦਾ ਫਿਰ, ਹੈ ਨਾ?
नहीं, नहीं। मतलब ये तो कहीं और रहती है, मैं कहीं और रहती हूँ, तो फिर मिलते तो हम है नहीं।
ਅੱਛਾ।
जब ट्यूशन हम पढ़ते थे साथ में तो हम मिल लेते थे।
ਅੱਛਾ।
ते जब 10th की ट्यूशन थी हमारी साथ में तो।
ਅੱਛਾ, ਮੈਨੂੰ ਇੱਕ ਇੱਕ ਕਰਕੇ ਤੁਸੀਂ ਦੱਸਣਾ ਵੀ ਘਰ ਦਾ ਮਾਹੌਲ ਕਿੱਦਾਂ ਦਾ ਤੁਹਾਡਾ, ਕਿੰਨੀ ਕੁ ਸਪੋਰਟ ਮਿਲਦੀ ਹੈ ਘਰ ਦੇ ਵਿੱਚ?
घर में सभी सपोर्टिव हैं, सभी बोलते हैं कि हाँ, आपको पढ़ना चाहिए, पढ़ाई का ही सब कुछ है, पढ़ने से ही मतलब हमें अपने ड्रीम को अचीव कर पाएंगे। अगर कोई फंक्शन होता घर में तो भी हमारा थोड़ी देर जाते हैं, फिर तो इंजॉय करते हैं और फिर घर आके हम पढ़ते हैं। फिर सभी बोलते हैं कि हाँ, पढ़ना चाहिए।
ਇਦਾਂ ਹੀ ਤੁਹਾਨੂੰ ਪਹਿਰੇ ਵਾਂਗੂ ਹੀ ਸਾਰਾ ਕੁਝ ਸਿਖਾਉਂਦੇ ਆ, ਕੁਛ ਅਲੱਗ ਵੀ ਬੋਲਦੇ ਆ?
नहीं, अलग अलग भी बोलते हैं। जैसे कई बार ऐसा होता है, हम सारा दिन पढ़ते रहते हैं तो घर वाले बोलते हैं कि नहीं, बाहर निकलो, जाओ। कई बार ऐसा होता है कि हम पढ़ते रहते हैं, हम मना कर देते हैं कि नहीं, हमने नहीं जाना। फिर घर वाले हमें फिर समझाते हैं, सभी बोलते हैं, सभी मनाने आते हैं कि नहीं, अभी हमें यहाँ पे जाना चाहिए, हमें यहाँ पे जाने से इस चीज़ का पता लगेगा ऐसे।
ਮੰਨਤ, ਮੰਨਤ ਹੈ ਨਾ?
हाँ जी।
ਹਾਂ, ਕਿੱਦਾਂ ਦੀ ਘਰ ਦੇ ਵਿੱਚ ਸਪੋਰਟ ਹੈ?
अच्छी सपोर्ट है, मतलब मेरा भाई तो बड़ा डिस्टर्ब करता है मुझे पढ़ाई में, पर ठीक है, मतलब मैं तो ऊपर नहीं, मैं
ਤੁਸੀਂ ਨਹੀਂ ਕਰਦੇ ਭਰਾ ਨੂੰ? ਭਰਾ ਦੇ ਬਲੇ ਉਹਨੇ ਜਿਹੜੇ ਵੀਡੀਓ ਦੇਖੀ ਨਾ ਤੁਹਾਡੀ।
नहीं बोलेगा कुछ भी, बोल के दिखाएगा एक बार।
ਲੈ, ਹੁਣੇ ਹੀ ਧਮਕੀਆਂ ਦਿੰਦੇ ਪਏ ਹੋ ਤੁਸੀਂ, ਹੈਂ ਮੰਨਤ? ਹੁਣੇ ਹੀ ਤੁਸੀਂ ਧਮਕੀਆਂ ਦਿੰਦੇ ਪਏ ਹੋ।
नहीं नहीं।
ਹੈਂ, ਉਹਨੇ ਦੇਖਣੀ ਆ ਵੀਡੀਓ ਤੋਂ ਬਾਅਦ ਚ ਦੇਖਿਓ ਫਿਰ। ਤੁਸੀਂ ਵੱਡੇ ਹੋ, ਛੋਟੇ ਹੋ?
नहीं, बड़ी हूँ मैं।
ਵੱਡੀ ਹੋਣ ਦਾ ਫਿਰ ਫਾਇਦਾ ਇਹ ਚੱਕਦੀ ਮੰਨਤ ਤੂੰ, ਹੈ ਨਾ?
नहीं, मारता तो फिर भी वैसा ही है कि वो बड़ा हो। हाँ जी।
ਹਾਂ।
और मैं तो फिर ऊपर ही रहती हूँ ना, तो फिर कोई डिस्टर्ब करने वाला होता है।
ਉਹ ਪੜ੍ਹਨੇ 'ਚ ਕਿੱਦਾਂ ਦਾ ਹੈ ਬ੍ਰਦਰ?
ठीक है।
ਐਵਰੇਜ ਹੈ?
एवरेज, ठीक है।
ਐਵਰੇਜ। ਹਾਂਜੀ, ਗਰਨੀਤ ਜੀ।
ਗਗਨੀਤ।
ਗਗਨੀਤ, ਤੂੰ ਨਾਂ ਦਾ ਹੀ ਮੈਨੂੰ ਸਪੈਲਿੰਗ ਦੱਸੀ ਜਾ। ਹੈ, ਕਿੱਦਾਂ ਦੀ ਘਰ ਦੇ ਵਿੱਚ ਸਪੋਰਟ?
ठीक थी। मम्मा तो कहते थे कि ज़्यादा मेहनत कर, फिर वो मिले, मतलब अच्छे मार्क्स आएगी, लेकिन पापा कहते थे कि जब पढ़ना भी है लेकिन साथ साथ में दूसरे काम भी करने हैं, ये नहीं कि एक बार पढ़ी जाना, पढ़ी जाना।
ਅੱਛਾ, ਦੂਸਰੇ ਕੰਮ ਕੀ? ਚਾਕਲੇਟ, ਕੁਲਫੀਆਂ, ਇਹ ਟੌਫੀਆਂ, ਇਹ ਖਾਈ ਜਾਣੀਆਂ ਹੈ?
नहीं, मतलब मिलजुल के, मतलब फैमिली में रहना।
ਅੱਛਾ।
एक ही पढ़ ही जाना नहीं ये।
ਠੀਕ ਹੈ। ਕਸ਼ਿਸ਼, ਤੁਸੀਂ?
हमारे घर में भी पेरेंट्स मतलब पूरा सपोर्ट करते थे। जब मैं पढ़ती थी तो कोई मुझे डिस्टर्ब नहीं था करता। वैसे मेरा भाई छोटा है तो वो अपना खेलता रहता अकेले, मैं अपने रूम में पढ़ती रहती।
ਉਹ ਵੀ ਕੁੱਟਦਾ ਤੁਹਾਨੂੰ?
कभी कभार।
ਲਗਾ ਜਾਂਦਾ ਹੈ, ਇੱਕ ਅੱਧੀ ਲਾ ਜਾਂਦਾ ਨਾ?
हाँ जी।
ਕਿ ਪਿਆਰ ਕਿਦਾਂ ਦਾ ਤੁਹਾਡਾ ਦੋਹਾਂ ਦਾ?
हमारा बहुत अच्छा प्यार है। दोनों भाई बहनों का।
भाई बहन का है? हाँ, फिर घर में कैसी?
हाँ, तो वो पेरेंट्स पूरा सपोर्ट करते हैं और जैसे हमारे मम्मा पापा दोनों ही बोलते थे कि जैसे जब अकेले हो तब तो पढ़ाई के टाइम पे पढ़ना भी चाहिए, लेकिन जैसे फैमिली फंक्शंस होते हैं और फैमिली टाइम जब सारे बैठे होते हैं इकट्ठे, तो उनके साथ भी टाइम स्पेंड करना चाहिए। उससे हमारे माइंड जो है वो बहुत ज़्यादा फ्रेश हो जाता है।
ਤੁਸੀਂ?
ਬਹੁਤ ਜ਼ਿਆਦਾ ਸਪੋਰਟ ਦਿੰਦੇ ਘਰ ਵਾਲੇ। ਉਹ ਕਹਿੰਦੇ ਪੜ੍ਹੋ, ਅੱਜ ਕੱਲ੍ਹ ਦੀ ਜਨਰੇਸ਼ਨ 'ਚ ਪੜ੍ਹਨ ਨਾਲ ਹੀ ਸਭ ਕੁਛ ਹੈ, ਪੜ੍ਹਨਾ ਚਾਹੀਦਾ ਹੈ, ਪੜ੍ਹਨ ਨਾਲ ਹੀ ਸਭ ਕੁਛ ਮਿਲਦਾ ਹੈ। ਸਪੋਰਟ ਦਿੰਦੇ ਆ ਘਰ ਵਾਲੇ ਬਹੁਤ।
ਤੁਹਾਡਾ ਗਵਰਨਮੈਂਟ ਸਕੂਲ ਹੈ ਤੁਹਾਡਾ?
ਹਾਂਜੀ।
ਕਿੱਦਾਂ ਦਾ ਟੀਚਰਾਂ ਦਾ ਕਿੱਦਾਂ ਦਾ ਸਹਿਯੋਗ ਰਹਿੰਦਾ ਜੀ ਤੁਹਾਡੇ?
ਸਹੀ ਹੈ, ਪੜ੍ਹਾਉਂਦੇ ਆ।
ਠੀਕ ਪੜ੍ਹਾਉਂਦੇ ਆ?
ਹਾਂਜੀ।
ਠੀਕ ਮਤਲਬ ਸਾਰਾ ਮਾਹੌਲ ਠੀਕ ਹੈ ਸਕੂਲ ਦਾ?
ਹਾਂਜੀ।
ਕਿਹੜਾ ਸਕੂਲ ਆ ਤੁਹਾਡਾ? ਨਾਮ ਪੂਰਾ ਕੀ ਸਕੂਲ ਦਾ?
Government Senior Secondary
ਭੋਆ, ਭੋਆ ਸੀਨੀਅਰ ਸੈਕੰਡਰੀ ਸਕੂਲ?
ਹਾਂਜੀ।
ਠੀਕ ਹੈ। ਉੱਥੇ ਗੇਮਸ ਵਗੈਰਾ ਵੀ ਹੈਗੀਆਂ ਨੇ?
ਹਾਂਜੀ।
ਰੱਖੀ ਹੈ ਗੇਮਸ ਕੋਈ?
ਨਹੀਂ।
ਸਿਹਤ ਵੱਲ ਤੁਸੀਂ ਧਿਆਨ ਨਹੀਂ ਦਿੰਦੇ, ਮੈਂ ਫੇਰ ਕਹੀ ਜਾਂਦਾ, ਮੈਡੀਕਲ ਦੇ ਸਟੂਡੈਂਟ ਹੋ ਤੁਸੀਂ, ਹੈ ਨਾ? ਸਿਹਤ ਵੱਲ ਧਿਆਨ ਦਿਆ ਕਰੋ। ਹੈਂ, ਘਰ ਦੇ ਨਹੀਂ ਦਿੰਦੇ ਸਿਹਤ ਵੱਲ ਧਿਆਨ?
ਨਹੀਂ ਦਿੰਦੇ ਆ, ਕਹਿੰਦੇ ਇਹ ਰੋਟੀ ਵੀ ਨਾਲ ਨਾਲ ਖਾਇਆ ਕਰ, ਰੋਟੀ ਵੀ ਖਾਣੀ ਹੈ, ਇੱਦਾਂ ਸਿਹਤ।
ਕੀ ਕਹਿੰਦੇ ਹੁੰਦੇ ਘਰ ਦੇ? ਰੋਟੀ ਖਾਣੀ ਹੁੰਦੀ ਤੂੰ? ਹੈਂ?
ਖਾਣੀ। ਰੋਟੀ ਤੇ ਰੋਜ਼ ਹੀ ਖਾਂਦੇ।
ਰੋਜ਼ ਖਾਂਦੇ ਆ। ਚਲੋ, ਇਹ ਸਨ ਸਾਡੇ ਨਾਲ ਸਟੂਡੈਂਟਸ ਜਿਨ੍ਹਾਂ ਨੇ 10ਵੀਂ ਤੇ 12ਵੀਂ ਕਲਾਸ ਦੇ ਵਿੱਚ ਜਿਹੜੀਆਂ ਚੰਗੇ ਨੰਬਰ ਲੈ ਕੇ ਮੱਲਾਂ ਮਾਰੀਆਂ ਤੇ ਆਪਣੇ ਘਰ ਪਰਿਵਾਰ ਦਾ ਤੇ ਆਪਣੇ ਮੁਹੱਲੇ ਦਾ ਤੇ ਆਪਣੇ ਪੰਜਾਬ ਦਾ ਜਿਹੜਾ ਨਾਮ ਜਿਹੜਾ ਰੋਸ਼ਨ ਕੀਤਾ ਆ। ਕੁੜੀਆਂ, ਕਹਿੰਦੇ ਵੀ ਕੁੜੀਆਂ ਜਿਹੜੀਆਂ ਆ, ਲੋਕੀ ਜਿਹੜੇ ਘਰ ਬਿਠਾਉਂਦੇ ਆ ਕੁੜੀਆਂ ਨੂੰ, ਜਿਹੜਾ ਆ ਉਹ ਕਿਤੇ ਨਾ ਕਿਤੇ ਓਪਰਾਪਨ ਮਹਿਸੂਸ ਕਰਾਉਂਦੇ ਆ, ਪਰ ਕੁੜੀਆਂ ਜਿੱਥੇ ਸਾਥ ਦਿੰਦੀਆਂ ਤੇ ਸ਼ਾਇਦ ਧੀਆਂ ਦਾ ਉਹ ਸਾਥ ਜਿਹੜਾ ਆ ਕਦੀ ਵੀ ਕੋਈ ਵੀ ਮਾਂ ਪਿਓ ਜਿਹੜਾ ਨਹੀਂ ਭੁੱਲਦਾ ਹੈਗਾ। ਤੇ ਸੋ ਇਹਨਾਂ ਧੀਆਂ ਨੂੰ ਜਿਹੜਾ ਆ ਅੱਗੇ ਵੱਧ ਕੇ ਜਿਹੜਾ ਇਹਨਾਂ ਦਾ ਹੌਸਲਾ ਅਫਜ਼ਾਈ ਕਰੋ ਔਰ ਇਹਨਾਂ ਨੂੰ ਪੜ੍ਹਨ ਵੱਲ ਇਹਨਾਂ ਦਾ ਜਿਹੜਾ ਆ ਜ਼ਰੂਰ ਜਿਹੜਾ ਆ ਉਹ ਤਵੱਜੋ ਦਿਵਾਓ। ਇਹਨਾਂ ਸ਼ਬਦਾਂ ਦੇ ਨਾਲ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।